ਸਫਲਤਾ ਹਾਸਲ ਕਰਨਾ ਹਰ ਇੱਕ ਇਨਸਾਨ ਦਾ ਸੁਪਨਾ ਹੁੰਦਾ ਹੈ, ਪਰ ਸਫਲਤਾ ਉਹਨਾਂ ਨੂੰ ਮਿਲਦੀ ਹੈ ਜੋ ਵੱਡੇ ਸੁਪਨੇ ਦੇਖਦੇ ਹਨ ਅਤੇ ਵੱਡੀਆਂ ਸੋਚਾਂ ਨੂੰ ਅਪਣਾਉਂਦੇ ਹਨ ਅਤੇ ਉਹਨਾਂ ਨੂੰ ਹਕੀਕਤ ਵਿੱਚ ਬਦਲਣ ਲਈ ਜੀ-ਤੋੜ ਮਿਹਨਤ ਕਰਦੇ ਹਨ। ਇਹ ਗੱਲਾਂ ਸਿਰਫ਼ ਕਹਿਣ ਲਈ ਆਸਾਨ ਨਹੀਂ ਹੈ, ਬਲਕਿ ਇਸ ਨੂੰ ਸੱਚਾਈ ਵਿੱਚ ਬਦਲਣ ਲਈ ਬਹੁਤ ਸਾਰਾ ਜਨੂੰਨ, ਦ੍ਰਿੜਤਾ ਅਤੇ ਹੌਸਲਾ ਲੱਗਦਾ ਹੈ। ਇਸ ਕਹਾਣੀ ਰਾਹੀਂ ਸਮਝਾਵਾਂਗੇ ਕਿ ਕਿਸ ਤਰ੍ਹਾਂ ਵੱਡਾ ਸੋਚ ਕੇ ਅਸਲ ਜ਼ਿੰਦਗੀ ਵਿੱਚ ਸਫਲਤਾ ਨੂੰ ਪਾਇਆ ਜਾ ਸਕਦਾ ਹੈ। ਗੁਰਬਖਸ਼ ਸਿੰਘ ਦੀ ਕਹਾਣੀ। ਪੰਜਾਬ ਦੇ ਇੱਕ ਛੋਟੇ ਪਿੰਡ ਵਿੱਚ ਰਹਿਣ ਵਾਲੇ ਗੁਰਬਖਸ਼ ਸਿੰਘ ਜੀ ਦੀ ਜ਼ਿੰਦਗੀ ਸਾਡੇ ਲਈ ਇੱਕ ਪ੍ਰੇਰਨਾ ਬਣ ਸਕਦੀ ਹੈ। ਗੁਰਬਖਸ਼ ਸਿੰਘ ਨੇ ਛੋਟੇ ਗਰੀਬ ਪਰਿਵਾਰ 'ਚ ਜਨਮ ਲਿਆ। ਉਸ ਦੇ ਪਿਤਾ ਦਿਹਾੜੀ ਕਰਦੇ ਸਨ ਅਤੇ ਮਾਤਾ ਘਰ ਦੇ ਕੰਮ ਸੰਭਾਲਦੀ ਸੀ। ਗੁਰਬਖਸ਼ ਸਿੰਘ ਦੇ ਸੁਪਨੇ ਹਮੇਸ਼ਾ ਵੱਡੇ ਰਹੇ। ਜਦੋਂ ਲੋਕ ਉਸ ਦੇ ਸੁਪਨਿਆਂ ਦਾ ਮਜ਼ਾਕ ਉਡਾਉਂਦੇ, ਉਹ ਉਸ ਨੂੰ ਆਪਣੀ ਤਾਕਤ ਬਣਾਉਂਦਾ ਸੀ। ਉਸ ਨੇ ਇੱਕ ਦਿਨ ਆਪਣੇ ਦੋਸਤਾਂ ਨੂੰ ਕਿਹਾ, "ਜੇ ਸਫਲਤਾ ਹਾਸਲ ਕਰਨੀ ਹੈ ਤਾਂ ਸੋਚ ਵੱਡੀ ਰੱਖਣੀ ਪਵੇਗੀ।" ਦੋਸਤ ਹੱਸ ਕੇ ਕਹਿੰਦੇ, "ਇਸ ਪਿੰਡ ਦੇ ਖੇਤਾਂ ਤੋਂ ਇਲਾਵਾ ਹੋਰ ਤੂੰ ਕੀ ਸੋਚਦਾ ਹੈਂ?" ਪਰ ਗੁਰਬਖਸ਼ ਨੇ ਹਾਰ ਨਹੀਂ ਮੰਨੀ। ਉਸ ਨੇ ਸੋਚਿਆ ਕਿ ਜੀਵਨ ਵਿੱਚ ਕੁਝ ਵੱਡਾ ਕਰਨ ਵਾਸਤੇ ਆਪਣੀ ਸੋਚ ਵੀ ਵੱਡੀ ਹੋਣੀ ਚਾਹੀਦੀ ਹੈ। ਗੁਰਬਖਸ਼ ਸਿੰਘ ਦੇ ਪਰਿਵਾਰ ਨੂੰ ਵਧੀਆ ਸਿੱਖਿਆ ਦੇਣ ਦੀ ਆਰਥਿਕ ਸਥਿਤੀ ਵਿੱਚ ਨਹੀਂ ਸੀ, ਪਰ ਉਸਨੇ ਸਿੱਖਿਆ ਨੂੰ ਆਪਣਾ ਪਹਿਲਾ ਮਿਸ਼ਨ ਬਣਾਇਆ। ਉਹ ਕੱਪੜਾ ਵੇਚ ਕੇ ਅਤੇ ਖੇਤੀ ਵਿੱਚ ਮਦਦ ਕਰਕੇ ਆਪਣੀਆਂ ਫੀਸਾਂ ਕਮਾਉਂਦਾ। ਰਾਤਾਂ ਨੂੰ ਲੈਂਪ ਦੀ ਲਾਈਟ ਵਿੱਚ ਪੜ੍ਹਦਾ ਅਤੇ ਦਿਨ ਭਰ ਮਿਹਨਤ ਕਰਦਾ। ਉਸ ਦੀ ਵੱਡੀ ਸੋਚ ਇਹੋ ਸੀ ਕਿ ਜੇ ਉਸਨੇ ਵਧੀਆ ਸਿੱਖਿਆ ਲੈ ਲਈ ਤਾਂ ਉਹ ਜ਼ਿੰਦਗੀ ਵਿੱਚ ਵੱਡੇ ਮੌਕੇ ਲੱਭ ਸਕੇਗਾ। ਅਤੇ ਸਿੱਖਿਆ ਪੂਰੀ ਕਰਨ ਤੋਂ ਬਾਅਦ ਗੁਰਬਖਸ਼ ਨੇ ਆਪਣੇ ਪਿੰਡ ਦੇ ਬਾਹਰ ਇੱਕ ਛੋਟੇ ਸ਼ਹਿਰ ਵਿੱਚ ਨੌਕਰੀ ਸ਼ੁਰੂ ਕੀਤੀ, ਪਰ ਉਸਨੂੰ ਪਤਾ ਸੀ ਕਿ ਉਸਦਾ ਮੰਜ਼ਿਲ ਅਜੇ ਵੀ ਦੂਰ ਹੈ। ਉਸਨੇ ਸੋਚਿਆ ਕਿ ਜਦੋਂ ਤੱਕ ਉਹ ਆਪਣਾ ਬਿਜ਼ਨਸ ਸ਼ੁਰੂ ਨਹੀਂ ਕਰਦਾ, ਉਦੋਂ ਤੱਕ ਉਹ ਖੁਸ਼ ਨਹੀਂ ਹੋਵੇਗਾ। ਉਸਦੇ ਬਜ਼ੁਰਗ ਕਹਿੰਦੇ ਸਨ ਕਿ ਸਫਲਤਾ ਲਈ ਸਿਰਫ਼ ਪੈਸੇ ਦੀ ਲੋੜ ਨਹੀਂ ਹੁੰਦੀ, ਬਲਕਿ ਹੌਸਲੇ ਅਤੇ ਪੈਸ਼ਨ ਦੀ ਲੋੜ ਵੀ ਹੁੰਦੀ ਹੈ। ਵੱਡਾ ਸੁਪਨਾ, ਆਪਣਾ ਕਾਰੋਬਾਰ। ਗੁਰਬਖਸ਼ ਸਿੰਘ ਨੇ ਇੱਕ ਬਿਜ਼ਨਸ ਆਈਡੀਆ ਲਿਆ। ਉਸਨੂੰ ਪਤਾ ਸੀ ਕਿ ਉਸਦੇ ਪਿੰਡ ਅਤੇ ਆਲੇ-ਦੁਆਲੇ ਦੇ ਇਲਾਕਿਆਂ ਵਿੱਚ ਸਹੂਲਤਾਂ ਦੀ ਕਮੀ ਹੈ। ਉਸਨੇ ਇੱਕ ਗੁਣਵੱਤਾ ਵਾਲੀ ਸੇਵਾ ਦੇਣ ਦਾ ਫੈਸਲਾ ਕੀਤਾ। ਗੁਰਬਖਸ਼ ਸਿੰਘ ਨੇ ਪਹਿਲਾਂ ਛੋਟੇ ਪੱਧਰ 'ਤੇ ਮਾਲ ਵਿਕਰੀ ਦੀ ਸੇਵਾ ਸ਼ੁਰੂ ਕੀਤੀ। ਪਿਛਲੇ ਤਜਰਬੇ ਨੂੰ ਵਰਤਦਿਆਂ ਹੋਇਆਂ ਉਹ ਲੋਕਾਂ ਦੀ ਜ਼ਰੂਰਤਾਂ ਨੂੰ ਸਮਝਣ ਲੱਗਾ। ਬਿਜ਼ਨਸ ਸ਼ੁਰੂ ਕਰਨਾ ਆਸਾਨ ਨਹੀਂ ਸੀ। ਆਰਥਿਕ ਸੰਕਟ, ਪਰਿਵਾਰ ਦੀ ਚਿੰਤਾਵਾਂ ਅਤੇ ਸਮਾਜਿਕ ਦਬਾਅ, ਇਹ ਸਭ ਕੁਝ ਉਸ ਦੇ ਰਾਹ ਵਿੱਚ ਰੁਕਾਵਟਾਂ ਬਣੇ। ਪਰ ਉਸਨੇ ਇੱਕ ਗੱਲ ਸਮਝ ਲਈ ਕਿ ਜੇ ਕੁਝ ਵੱਡਾ ਹਾਸਲ ਕਰਨਾ ਹੈ ਤਾਂ ਹਰ ਰੁਕਾਵਟ ਨੂੰ ਮੌਕੇ ਵਿੱਚ ਬਦਲਣਾ ਪਵੇਗਾ। ਉਸ ਦੇ ਮਿੱਤਰ ਨੇ ਉਸ ਨੂੰ ਮਦਦ ਲਈ ਕਿਹਾ, "ਤੂੰ ਆਪਣਾ ਵਕਤ ਕਿਉਂ ਬਰਬਾਦ ਕਰਦਾ ਹੈਂ?" ਗੁਰਬਖਸ਼ ਹੱਸ ਕੇ ਕਹਿੰਦਾ, "ਇਹ ਕੋਈ ਬਰਬਾਦੀ ਨਹੀਂ, ਇਹ ਮੇਰੀ ਕਾਮਯਾਬੀ ਲਈ ਰਾਹ ਹੈ।" ਅਤੇ ਕਈ ਸਾਲ ਦੀ ਮਿਹਨਤ ਤੋਂ ਬਾਅਦ ਗੁਰਬਖਸ਼ ਸਿੰਘ ਨੇ ਆਪਣਾ ਬਿਜ਼ਨਸ ਬਹੁਤ ਵੱਡਾ ਬਣਾ ਲਿਆ। ਜਿੱਥੇ ਲੋਕ ਉਸ ਦਾ ਮਜ਼ਾਕ ਉਡਾਉਂਦੇ ਸਨ, ਹੁਣ ਉਹਨਾਂ ਦੇ ਪ੍ਰੇਰਣਾ ਬਣ ਗਏ। ਉਸ ਦਾ ਸੁਨੇਹਾ ਸਪੱਸ਼ਟ ਸੀ: ਜੇ ਤੁਸੀਂ ਵੱਡਾ ਸੋਚਦੇ ਹੋ, ਵੱਡੇ ਸੁਪਨੇ ਦੇਖਦੇ ਹੋ ਅਤੇ ਦੌਲਤ ਸ਼ੋਹਰਤ ਚਾਹੁੰਦੇ ਹੋ, ਤਾਂ ਕੋਈ ਵੀ ਸਫਲਤਾ ਤੋਂ ਰੋਕ ਨਹੀਂ ਸਕਦਾ। ਇਹ ਕਹਾਣੀ ਤੋਂ ਸਾਡੇ ਲਈ ਇਹ ਸਬਕ ਹੈ ਕਿ ਜੀਵਨ ਵਿੱਚ ਕੁਝ ਵੱਡਾ ਹਾਸਲ ਕਰਨਾ ਹੈ ਤਾਂ ਵੱਡੇ ਸੁਪਨੇ ਦੇਖੋ। ਨੰਬਰ ਦੋ, ਹਰ ਰੁਕਾਵਟ ਨੂੰ ਮੌਕੇ ਵਿੱਚ ਬਦਲੋ ਅਤੇ ਨੰਬਰ ਤਿੰਨ, ਹਮੇਸ਼ਾ ਸਿੱਖਣ ਅਤੇ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਉਮਰਾਂ ਦਾ ਫਿਕਰ ਨਾ ਕਰੋ, ਸਾਰੀ ਜ਼ਿੰਦਗੀ ਇਨਸਾਨ ਸਿੱਖਦਾ ਹੀ ਰਹਿੰਦਾ ਹੈ। ਇਸ ਕਰਕੇ ਉਮਰ ਭਾਵੇਂ ਕੋਈ ਹੋਵੇ, ਬਸ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਗੁਰਬਖਸ਼ ਸਿੰਘ ਦੀ ਕਹਾਣੀ ਸਾਨੂੰ ਦੱਸਦੀ ਹੈ ਕਿ ਵੱਡੇ ਵਿਚਾਰ ਜ਼ਿੰਦਗੀ ਨੂੰ ਇੱਕ ਨਵਾਂ ਦ੍ਰਿਸ਼ਟੀਕੋਣ ਦੇ ਸਕਦੇ ਹਨ। ਜੇ ਤੁਸੀਂ ਵੀ ਕੁਝ ਵੱਡਾ ਸੋਚਦੇ ਹੋ ਤਾਂ ਮੁਸ਼ਕਲਾਂ ਤੋਂ ਡਰਨਾ ਨਹੀਂ, ਬਲਕਿ ਉਹਨਾਂ ਨੂੰ ਆਪਣੀ ਤਾਕਤ ਬਣਾਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਕਹਾਣੀ ਰਾਹੀਂ ਤੁਹਾਨੂੰ ਜੇ ਕੁਝ ਸਿੱਖਣ ਨੂੰ ਮਿਲਿਆ ਹੈ ਤਾਂ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸ ਕੇ ਜਾਇਓ। ਫਿਰ ਮਿਲਦੇ ਹਾਂ ਇੱਕ ਨਵੀਂ ਕਹਾਣੀ ਲੈ ਕੇ। ਅਗਰ ਤੁਸੀਂ ਆਪਣੀ ਮਨਪਸੰਦ ਕਹਾਣੀ ਸੁਣਨਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।